ਕੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਲਜੀਤ ਸਿੰਘ ਚੀਮਾ ਦੀ ਆਮਦ ਤੇ ਔਰ ਰੈਲੀ ਦਾ ਰੂਪ ਧਾਰਨ ਕਰਕੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਅੱਜ ਸਰਦਾਰ ਦਲਜੀਤ ਸਿੰਘ ਜੀ ਚੀਮਾ, ਜਿਹੜੇ ਲੋਕ ਸਭਾ ਹਲਕੇ ਦੇ ਗੁਰਦਾਸਪੁਰ ਦੇ ਉਮੀਦਵਾਰ, ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਐਲਾਨ ਕੀਤਾ, ਅੱਜ ਪਹਿਲੇ ਦਿਨ ਗੁਰਦਾਸਪੁਰ ਹਲਕੇ 'ਚੋਂ ਆਏ ਆ ਔਰ ਉਹਨਾਂ ਦੇ ਨਾਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਜਿਹੜੇ ਉਹ ਪਹੁੰਚੇ ਆ। ਅੱਜ ਇੱਥੇ ਨੌਸ਼ਹਿਰਾ ਮੱਝਾ ਸਿੰਘ ਵਿਖੇ ਦਾਸ ਬਤੌਰ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਮੀਟਿੰਗ ਰੱਖੀ ਸੀ, ਜਿਹਦੇ 'ਚ ਸਾਰੇ ਹਲਕਾ ਇੰਚਾਰਜ ਸਾਹਿਬਾਨ ਵੀ ਆਏ ਸੀ ਔਰ ਮੈਂ ਸਮਝਣਾ ਕਿ ਸਿਰ ਝੁਕਦਾ ਉਹਨਾਂ ਵਰਕਰਾਂ ਅੱਗੇ ਜਿਹੜੇ ਠਾਠਾਂ ਮਾਰਦਾ ਇਕੱਠ ਅੱਜ ਉੱਥੇ ਵੇਖਣ ਨੂੰ ਮਿਲਿਆ। ਸਾਡੇ ਇੱਕ ਮੈਸੇਜ ਤੇ, ਇੱਕ ਫੋਨ ਕਾਲ ਤੇ ਉਹਨਾਂ ਨੇ ਹਜ਼ਾਰਾਂ ਬੰਦਿਆਂ ਨੇ ਇਕੱਠ ਕਰਕੇ ਇਹ ਸਾਬਤ ਕਰਤਾ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਜਿਹੜੀ ਆ ਉਹ ਪੱਕੀ ਆ।
ਹੈ ਜਿਹੜੀ ਕਹਿੰਦੀ ਅਸੀਂ 13-0, ਮਤਲਬ 13 ਪਾਰ ਨਿਕਲਾਂਗੇ, ਤੇ ਦੂਜੀ ਕੇਂਦਰ ਦੀ ਸਰਕਾਰ ਹੈ, ਉਹ ਕਹਿੰਦੀ 400 ਪਾਰ। ਤੇ ਨਾ 13 ਪਾਰ ਆਲਿਆਂ ਕੋਲ ਬੰਦੇ ਲੱਭਦੇ ਆ, ਕਦੇ ਇੱਥੋਂ ਚੋਰੀ ਕਰਦੇ ਆ, ਕਦੇ ਉੱਥੋਂ ਚੋਰੀ ਕਰਦੇ ਆ, ਕਿਸੇ ਨੂੰ ਕੋਈ ਲਾਲਚ ਦਿੰਦੇ ਆ, ਜਾਂ ਜਿਹੜੇ ਵੱਖ-ਵੱਖ ਪਾਰਟੀਆਂ ਚੋਂ ਛੱਡ ਕੇ ਆਏ ਆ ਉਹਨਾਂ ਨੂੰ ਲਿਆ ਕੇ, ਪਹਿਲਾਂ ਚੋਰ ਦੱਸਦੇ ਸੀ, ਹੁਣ ਸਾਧ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਉਹਨਾਂ ਨੂੰ ਕੈਂਡੀਡੇਟ ਦਿੰਦੇ ਆ। ਚੱਬੇਵਾਲ ਸਾਹਿਬ ਦੀ ਇਨਕੁਆਇਰੀ ਅਸੀਂ ਤਾਂ ਨਹੀਂ ਕਰਾਈ। ਇਹ ਹੋਰ ਵੀ ਜਿਹੜੇ ਇਹਨਾਂ ਦੇ ਕੈਂਡੀਡੇਟ ਹੈ, ਵਜ਼ੀਰਾਂ ਨੂੰ ਟਿਕਟਾਂ ਦੇਣੀਆਂ, ਮਤਲਬ ਕਿ ਸਾਨੂੰ ਕਿਸੇ ਤੇ ਭਰੋਸਾ ਨਹੀਂ। ਜੇ ਲੋਕਾਂ ਨੇ ਵਜ਼ੀਰਾਂ ਨੂੰ ਵੋਟਾਂ ਨਹੀਂ ਦਿੱਤੀਆਂ ਤੇ ਸਮਝੋ ਕਿ ਵੋਟ ਫਿਰ ਜਮਾਂ ਹੀ ਨਹੀਂ ਪੈਂਦੀ। ਔਰ ਮੈਂ ਸਮਝਦਾ ਲੋਕਾਂ ਕੋਲ ਇੱਕ ਮੌਕਾ ਆਇਆ ਕਿ ਜਦੋਂ ਵਜ਼ੀਰ ਹੀ ਰਿਜੈਕਟ ਹੋ ਗਏ ਤੇ ਸਮਝੋ ਸਰਕਾਰ ਆਪੇ ਰਿਜੈਕਟਡ। ਔਰ ਇਹ ਦਿਨ ਦੂਰ ਨਹੀਂ ਕਿ 4 ਜੂਨ ਤੋਂ ਬਾਅਦ ਪੰਜਾਬ 'ਚ ਨਵਾਂ ਮੁੱਖ ਮੰਤਰੀ ਆਊ। ਜੇ ਤਾਂ ਭਾਜਪਾ ਦੀ ਵਾਸ਼ਿੰਗ ਮਸ਼ੀਨ ਚੱਲੀ, ਫੇਰ ਤਾਂ ਕੋਈ ਏਕਨਾਥ ਸ਼ਿੰਦੇ, ਭਗਵੰਤ ਮਾਨ ਵਰਗਾ ਆਊ, ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਚ ਗਈ, ਇਹਨਾਂ ਦੇ ਐਮਐਲਏ ਕੁਝ ਬਚ ਗਏ, ਤੇ ਫਿਰ ਕੁਲਤਾਰ ਸਿੰਘ ਸੰਧਵਾਂ ਆਊ। ਇਹ ਤਾਂ ਸੱਚੀ ਗੱਲ ਹੈ। ਤੇ ਜਿਹੜੇ ਭਾਜਪਾ ਵਾਲੇ ਜਿਹੜੇ ਕਹਿੰਦੇ 400 ਪਾਰ, ਉਹਨਾਂ ਨੂੰ ਆਪ ਨਹੀਂ ਲੱਭਦਾ। ਜਿਹੜਾ ਮੈਨੂੰ ਲੱਗਦਾ ਅੱਜ ਭਾਜਪਾ ਦੇ ਹਾਲਾਤ ਹੈ ਕਿ ਧਿਆਨ ਨਾਲ ਵੇਖਣਾ ਪੈਂਦਾ ਕਿ ਇਹ ਪੁਰਾਣੀ ਕਾਂਗਰਸ ਪਾਰਟੀ ਹੈ ਕਿ ਨਵੀਂ ਭਾਜਪਾ। ਤੁਸੀਂ ਜਾਖੜ ਸਾਹਿਬ ਨੂੰ ਵੇਖੋ, ਬਿੱਟੂ ਜੀ ਨੂੰ ਵੇਖੋ। ਬਿੱਟੂ ਨੇ ਤਾਂ ਵੈਸੇ ਕਮਾਲ ਹੀ ਕਰਤੀ ਨਾ, ਨਵੇਂ ਜ਼ਮਾਨੇ ਦਾ ਬਿੱਟਾ ਹੀ ਬਣ ਗਿਆ। ਇਹ ਬੇਅੰਤ ਸਿੰਘ ਹੋਰਾਂ ਦੀ ਪੱਗ ਹੀ ਲੈ ਕੇ ਭੱਜ ਉੱਠਿਆ, ਜਿਹੜੇ ਮਤਲਬ ਜਿਹਨੂੰ ਕਹਿੰਦੇ ਸਨ ਕਿ ਇਹ ਟਕਸਾਲੀ ਕਾਂਗਰਸੀ। ਮਤਲਬ ਜਦੋਂ ਇਹ ਜਿਹੇ ਕਿਰਦਾਰ ਪੋਲਿਟਿਕਸ 'ਚ ਵੇਖਣ ਨੂੰ ਮਿਲ ਰਹੇ ਆ, ਫਿਰ ਕੁਝ ਹੋ ਸਕਦਾ। ਤਦੇ ਲੋਕਾਂ ਦਾ ਵੀ ਵਿਸ਼ਵਾਸ ਉੱਠ ਰਿਹਾ ਔਰ 400 ਪਾਰ ਵਾਲਿਆਂ ਦੀ ਜਾਂ 13 ਪਾਰ ਵਾਲਿਆਂ ਦੀ ਵੀ ਪੋਲ ਖੁੱਲ੍ਹ ਰਹੀ ਹੈ।
ਸਰ, ਤੁਸੀਂ ਆਪ ਇਲੈਕਸ਼ਨ ਲੜ ਰਹੇ ਹੋ?
ਹਾਂਜੀ, ਮੈਂ ਤਾਂ ਹਲੇ ਤੱਕ ਲੜਾਉਣ ਤੇ ਹੀ ਹਾਂ ਜੀ।
ਤੁਸੀਂ ਨਾ ਲੜਾ ਦਿਓ ਕਿਸੇ ਨਾਲ, ਵੈਸੇ ਹਾਲੇ ਤੱਕ ਤਾਂ ਇਲੈਕਸ਼ਨ ਲੜਾਉਣ ਤੇ ਡਿਊਟੀ। ਹਾਂਜੀ, ਅੱਜ ਤਾਂ ਗੁਰਦਾਸਪੁਰ 'ਚ ਲੜਨ ਆਏ ਆ, ਤੁਹਾਡਾ ਪਿਆਰ ਲੈਣ ਆਏ ਆ, ਲੋਕਾਂ ਦੇ ਮੁੱਦੇ ਲੈ ਕੇ ਆਏ ਆ, ਸੈਂਟਰ ਤੇ ਸੂਬੇ ਦੀ ਸਰਕਾਰ ਨਾਲ ਲੜਨ ਆਏ ਆ।
ਤੁਹਾਡਾ ਕੋਟ ਆ, ਦਿਨ ਦਾ ਅਲਾਇੰਸ ਕਾਂਗਰਸ ਨਾਲ, ਰਾਤ ਦਾ ਬੀਜੇਪੀ ਨਾਲ, ਕੀ ਮਾਇਨੇ ਹੈ ਜੀ?
ਦੇਖੋ, ਇਹ ਅਸਲੀਅਤ ਦੀ ਗੱਲ ਹੈ। ਭਗਵੰਤ ਮਾਨ ਕਾਂਗਰਸ ਨੂੰ ਗਾਲਾਂ ਕੱਢਦਾ, ਹਰਿਆਣੇ ਚਲੇ ਜਾਓ, ਮਤਲਬ ਬਾਰਡਰ ਕਿੰਨਾ ਕੁ ਹਰਿਆਣਾ ਅੱਗੇ, ਹਰਿਆਣੇ ਬਾਰਡਰ ਜਾ ਕੇ ਹੁੱਡਾ ਸਾਹਿਬ ਦੇ ਹੱਕ ਦੀ ਗੱਲ ਕਰਦਾ, ਸੋਨੀਆ ਗਾਂਧੀ ਦੀ ਹੱਕ ਦੀ ਗੱਲ ਕਰਦਾ, ਰਾਹੁਲ ਗਾਂਧੀ ਨੂੰ ਗਲਵੱਕੜੀ ਪਾਉਂਦਾ। ਦਿੱਲੀ ਜਾਂਦਾ ਫੇਰ ਰਾਹੁਲ ਗਾਂਧੀ ਨੂੰ ਔਰ ਸੋਨੀਆ ਗਾਂਧੀ ਦੀ ਜਿਹੜੀ ਕਹਿੰਦੇ ਸੰਘਰਸ਼ ਹੈ ਇਹਨਾਂ ਦਾ, ਇਹਨਾਂ ਦੀ ਜੋ ਦੇਣ ਹੈ ਉਹਦੀ ਚਰਚਾ ਕਰਦਾ। ਜਦੋਂ ਸਾਰੇ ਦੇਸ਼ 'ਚ ਹੁਣ ਅਸਾਮ ਗਿਆ, ਮੈਨੂੰ ਤਾਂ ਸੀਗਾ ਡਿਬਰੂਗੜ੍ਹ ਵਾਲਿਆਂ ਨੂੰ ਛੁਡਾ ਕੇ ਆਊਗਾ, ਮਗਰ ਉੱਥੇ ਫੇਰ ਕਾਂਗਰਸ ਦੀ ਹੱਕ ਦੀ ਗੱਲ ਕਰਕੇ। ਜਿਹੜਾ ਮੁੱਖ ਮੰਤਰੀ ਸਾਰੇ ਦੇਸ਼ 'ਚ ਕਾਂਗਰਸ ਦੇ ਹੱਕ 'ਚ ਪ੍ਰਚਾਰ ਕਰੇ, ਕੀ ਤੁਸੀਂ ਸਮਝਦੇ ਹੋ ਕਿ ਇੱਥੇ ਉਹ ਕਾਂਗਰਸ ਦੇ ਖਿਲਾਫ ਪ੍ਰਚਾਰ ਕਰ ਸਕੂ? ਇਸ ਲਈ ਪੋਰਟ ਦਿਨ ਦਾ ਗੱਠਜੋੜ ਕਾਂਗਰਸ ਨਾਲ ਔਰ ਰਾਤ ਦਾ ਗੱਠਜੋੜ ਭਾਜਪਾ ਨਾਲ। ਜੇ ਨਾ ਹੋਵੇ ਗੱਠਜੋੜ ਤੇ NSA ਨਾਲ ਲੱਗਦੀ। ਜੇ ਗੱਠਜੋੜ ਨਾ ਹੁੰਦਾ ਤੇ ਸ਼ੁਭ ਕਰਨ ਦੇ ਮਾਮਲੇ 'ਚ ਜਾਂ ਪ੍ਰੀਤਪਾਲ ਦੇ ਮਾਮਲੇ 'ਚ ਹਾਈ ਕੋਰਟ ਨੂੰ ਇੰਟਰਵੀਨ ਨਾ ਕਰਨਾ ਪੈਂਦਾ। FIR ਇਹ ਖਚਾਈ ਕੀਤੀ ਕਿ ਭਗਵੰਤ FIR ਕਿਉਂ ਨਹੀਂ ਦਰਜ ਕਰਦਾ ਮੁੱਖ ਮੰਤਰੀ, ਜ਼ੀਰੋ FIR ਕਿਉਂ? ਜਦ ਕਿ ਬਾਡੀ ਜਿਹੜੀ ਲੱਭੀ ਪੰਜਾਬ 'ਚ ਲੱਭੀ ਸ਼ੁਭ ਕਰਨ ਦੀ, ਗੋਲੀ ਵੱਜੀ ਪੰਜਾਬ 'ਚ ਲੱਗੀ, 250 ਬੰਦਾ ਜ਼ਖਮੀ ਹੋਇਆ ਪੰਜਾਬ 'ਚ ਹੋਇਆ। ਪ੍ਰੀਤਪਾਲ ਨੂੰ ਚੁੱਕ ਕੇ ਕਿੱਥੋਂ ਲੈ ਕੇ ਗਏ? ਪੰਜਾਬ ਤੋਂ, ਮਗਰ FIR zero. ਫਿਰ ਇਹ ਗੱਠਜੋੜ ਨਹੀਂ ਭਾਜਪਾ ਨਾਲ ਤੇ ਕੀ ਆ? ਸ਼ਰਾਬ ਦਾ ਘੁਟਾਲਾ, ਐਕਸਾਈਜ਼ ਪਾਲਿਸੀ ਬਣਾਈ ਕੀਹਨੇ? ਸਿਸੋਦੀਆ ਨੇ, ਕੇਜਰੀਵਾਲ ਨੇ, ਇਹਨਾਂ ਦੇ ਆਮ ਆਦਮੀ ਪਾਰਟੀ ਦੇ ਹੋਰ ਲੀਡਰ ਬਣਾਈ ਕਿੱਥੇ ਜਾ ਕੇ? ਸਿਸੋਦੀਆ ਦੇ ਘਰ 'ਚ। ਉਹੀ ਬੰਦੇ ਜਿਹੜੇ ਫੜੇ ਆ, ਜੇ ਉਹ ਦਿੱਲੀ 'ਚ ਚੋਰ ਨੇ, same policy, photostat policy Punjab 'ਚ ਵੀ ਉਹੀ ਪੈਸਿਆਂ ਦਾ ਨੁਕਸਾਨ ਹੋਇਆ। Ministers of council of ministers ਦੀ ਇੱਕ ਕਮੇਟੀ ਨੇ, ਅਫਸਰ ਕਮੇਟੀ ਨੇ ਕਿਹਾ ਕਿ ਇਹ ਪਾਲਿਸੀ ਗਲਤ ਹੈ, ਫਿਰ ਅਗਲੇ ਸਾਲ, ਔਰ ਇਹ ਕਹਿੰਦੇ ਹਾਂ ਇਹ ਗਲਤ ਹੈ। ਤੇ ਜੇ ਦਿੱਲੀ 'ਚ ਉਹ ਚੋਰ ਸੀ, ਉਹ ਫੜੇ ਗਏ, ਤੇ ਪੰਜਾਬ 'ਚ ਕਿਉਂ ਨਹੀਂ ਫੜੇ ਜਾ ਰਹੇ? ਕਿਉਂਕਿ ਭਾਜਪਾ ਨਾਲ ਗੱਠਜੋੜ ਹੈ। ਦਿੱਲੀ 'ਚ ਉਹਨਾਂ ਨੂੰ ਫੜ ਫੜ ਮੁੱਖ ਮੰਤਰੀ ਤੱਕ ਅੰਦਰ ਦੇਤਾ, ਤੇ ਜਿਹੜੇ ਪੰਜਾਬ ਵਾਲਾ ਮੁੱਖ ਮੰਤਰੀ ਜੀ ਨੇ ਪਾਲਿਸੀ ਬਣਾਈ, ਉਹ ਰੋਜ਼ ਜਾ ਕੇ ਉੱਥੇ ਸਵੇਰੇ ਸ਼ਾਮ ਗੱਲ ਕਰੇ ਆਉਂਦਾ। ਸੋ ਗੱਠਜੋੜ ਰਾਤ ਦਾ ਭਾਜਪਾ ਨਾਲ, ਦਿਨ ਦਾ ਕਾਂਗਰਸ ਨਾਲ। ਇਸ ਲਈ ਲੋਕ ਸਵਾਰੀ ਆਪ ਦੇ ਸਮਾਨ ਲਈ ਆਪ ਜ਼ਿੰਮੇਵਾਰ, ਤਾਂ ਕਹਿ ਸਕਦੇ ਜਾਗਦੇ ਰਹੋ ਭਾਈ। ਬਾਕੀ
ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਉਹਨਾਂ ਸਾਰਿਆਂ ਨੇ ਰਲ ਕੇ ਸਲਾਹ ਕਰਕੇ ਤੇ ਬਹੁਤ ਵੱਡਾ ਭਰੋਸਾ ਮੇਰੇ ਉੱਤੇ ਰੱਖ ਕੇ ਤੇ ਗੁਰਦਾਸਪੁਰ ਜਿਹੜਾ ਮੇਰਾ ਆਪਣਾ ਜੱਦੀ ਜ਼ਿਲ੍ਹਾ, ਇੱਕ ਵਾਰੀ ਫੇਰ ਇਸ ਧਰਤੀ ਦੇ ਉੱਤੇ ਆਪਣੇ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਮੌਕਾ ਦਿੱਤਾ, ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਔਰ ਅੱਜ ਵੀ ਤੁਸੀਂ ਦੇਖੋ ਕਿ ਮਜੀਠਾ ਸਾਹਿਬ ਵੀ ਆਪ ਆਏ ਆ ਔਰ ਸਾਰੀ ਸਾਡੀ ਲੀਡਰਸ਼ਿਪ ਪੂਰੀ ਦੋਨਾਂ ਜ਼ਿਲ੍ਹਿਆਂ ਦੀ।
100% ਸਾਰੀ ਇੱਥੇ ਹਾਜ਼ਰ ਹੈ, ਯੂਥ ਹਾਜ਼ਰ ਹੈ, ਬੀਬੀਆਂ ਹਾਜ਼ਰ ਹੈ। ਸੋ ਇੰਨੀ ਵੱਡੀ ਜਿਹੜੀ ਏਕਤਾ ਦਾ ਪ੍ਰਗਟਾਵਾ ਸਾਰੀ ਜਥੇਬੰਦੀ ਨੇ ਕੀਤਾ, ਇਹ ਬੜਾ ਵੱਡਾ ਸੰਕੇਤ ਹੈ ਕਿ ਜਿਹੜੀ ਇਸ ਵਾਰੀ ਸਟੈਂਡ ਸ਼੍ਰੋਮਣੀ ਅਕਾਲੀ ਦਲ ਨੇ ਲਿਆ ਪੰਜਾਬ ਦੇ ਹੱਕ ਵਾਸਤੇ, ਪੰਥ ਦੇ ਹੱਕ ਵਾਸਤੇ, ਕਿਸਾਨਾਂ ਦੇ ਹੱਕਾਂ ਵਾਸਤੇ, ਖੇਤ ਮਜ਼ਦੂਰ ਦੇ ਹੱਕਾਂ ਵਾਸਤੇ ਔਰ ਜਿਹੜੇ ਸਾਡੇ ਧਾਰਮਿਕ ਦਖਲ ਅੰਦਾਜ਼ੀ ਦੇ ਖਿਲਾਫ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜੇ ਕਾਲੇ ਕਾਨੂੰਨ ਨੇ ਉਹਨਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੰਦ ਨੌਜਵਾਨਾਂ ਵਾਸਤੇ, ਇਹ ਸਾਰਾ ਜਿਹੜਾ ਏਜੰਡਾ ਇਹ ਪੰਜਾਬ ਦੇ ਲੋਕਾਂ ਨੇ ਮਹਿਸੂਸ ਕੀਤਾ ਕਿ ਸਹੀ ਮਾਇਨੇ ਦੇ ਵਿੱਚ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇਸ਼ ਨੂੰ ਇੱਕ ਦਿਸ਼ਾ ਦਿੰਦਾ ਰਿਹਾ, 1973 ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਪਾਸ ਕਰਕੇ ਤੇ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਸੀ।
ਜੀ
ਐਮਰਜੈਂਸੀ ਦੇ ਟਾਈਮ ਦੇ ਉੱਤੇ ਵੀ ਸਭ ਤੋਂ ਵੱਧ ਡੰਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਖੜਕਾਇਆ ਸੀ ਜਦੋਂ ਜਮਹੂਰੀਅਤ ਦਾ ਕਤਲ ਹੋਇਆ। ਪਾਣੀਆਂ ਦੇ ਮੁੱਦੇ ਦੇ ਉੱਤੇ ਵੀ ਸਭ ਤੋਂ ਵੱਡਾ ਸੰਘਰਸ਼ ਜਿਹੜਾ ਹੁਣ ਤੱਕ ਉਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਔਰ ਪੰਜਾਬ ਵਾਸਤੇ, ਪੰਜਾਬੀ ਸੂਬੇ ਵਾਸਤੇ ਹਰ ਕੰਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੋਣ ਦੇ ਨਾਤੇ ਪੰਥ ਵਾਸਤੇ, ਪੰਜਾਬ ਵਾਸਤੇ ਜਿਵੇਂ ਲੜਦਾ ਰਿਹਾ, ਸਾਰਿਆਂ ਦੇ ਮਨ ਦੀ ਇੱਛਾ ਸੀ ਕਿ ਉਹ ਪੁਰਾਣਾ ਰੋਲ ਸ਼੍ਰੋਮਣੀ ਅਕਾਲੀ ਦਲ ਨੂੰ ਫਿਰ ਲੈਣਾ ਚਾਹੀਦਾ, ਕਿਉਂਕਿ ਦੇਸ਼ ਦੇ ਹਾਲਾਤ ਇਹੋ ਜਿਹੇ ਹੋ ਗਏ ਕਿ ਜਮਹੂਰੀਅਤ ਦਾ ਕਤਲ ਕੀਤਾ ਜਾ ਰਿਹਾ, ਜਿਹੜੀਆਂ ਸੈਂਟਰਲ ਏਜੰਸੀਜ਼ ਆ ਉਹਨਾਂ ਦਾ ਬੁਰੀ ਤਰ੍ਹਾਂ ਦੁਰਉਪਯੋਗ ਕੀਤਾ ਜਾ ਰਿਹਾ, ਜਿਹੜਾ ਕਿਸਾਨਾਂ ਦੇ ਉੱਪਰ ਤਸ਼ੱਦਦ ਢਾਇਆ ਜਾ ਰਿਹਾ, ਘੱਟ ਗਿਣਤੀਆਂ ਦੀ ਹਾਲਤ ਦੇਸ਼ ਦੇ ਵਿੱਚ ਬਹੁਤ ਤਰਸਯੋਗ ਡੇ ਬਾਈ ਡੇ ਬਣਦੀ ਜਾ ਰਹੀ। ਇਸ ਕਰਕੇ ਜ਼ਰੂਰੀ ਹੈ ਕਿ ਕੋਈ ਜਥੇਬੰਦੀ ਜਾਗੇ ਜਿਹੜੀ ਬਾਕੀਆਂ ਨੂੰ ਵੀ ਇੱਕ ਜਿਹੜੀ ਹੈ ਇੱਕ ਪ੍ਰੇਰਨਾ ਮਿਲੇ ਤੇ ਸਾਰੇ ਇਕੱਠੇ ਹੋ ਕੇ ਜਿਹੜਾ ਸੰਵਿਧਾਨ ਡਾਕਟਰ BR Ambedkar ਸਾਹਿਬ ਨੇ ਬਣਾਇਆ ਸੀ, ਇੱਕ ਸੈਕੂਲਰਿਜ਼ਮ ਦੀ ਦਿੱਖ ਜਿਹੜੀ ਸੰਵਿਧਾਨ ਨੂੰ ਦਿੱਤੀ ਸੀ, ਫੈਡਰਲ ਦਿੱਖ ਜਿਹੜੀ ਸੰਵਿਧਾਨ ਨੂੰ ਦਿੱਤੀ ਸੀ, ਇਹ ਦੇਸ਼ ਉਸੇ ਤਰ੍ਹਾਂ ਮਜ਼ਬੂਤੀ ਨਾਲ ਅੱਗੇ ਵਧੇ। ਉਹਦੇ ਵਾਸਤੇ ਜਿਹੜੀ ਪਹਿਰਾ ਦੇਣ ਦੀ ਗੱਲ ਕੀਤੀ ਹੈ, ਅੱਜ ਜਿਹੜਾ ਇੰਨਾ ਠਾਠਾ ਮਾਰਦਾ ਇਕੱਠ ਸੀ ਔਰ ਜਿਹੜਾ ਜੋਸ਼ ਸੀ, ਇਹ ਸਾਰਾ ਉਸ ਗੱਲ ਦਾ ਪ੍ਰਤੀਕ ਹੈ।
ਅੱਜ ਮੁਹਿੰਮ ਸ਼ੁਰੂ ਕਰਤੀ ਗਈ ਚੁਣਾਵ ਦੀ ਜੀ, ਕਿੱਦਾਂ ਅਗਲਾ ਪਲਾਨ ਰਹੇਗਾ ਜੀ?
ਬਸ ਤੁਹਾਡੇ ਸਾਹਮਣੇ ਮੁਹਿੰਮ ਹੀ ਮੁਹਿੰਮ ਹੈ। ਜਦੋਂ ਦੇ ਮੈਂ ਤੇ ਮਜੀਠੀਆ ਸਾਹਿਬ ਇਕੱਠੇ ਆਏ ਸੀ, ਜਦੋਂ ਦੇ ਹੱਦ 'ਚ ਵੜੇ ਆ ਉਦੋਂ ਤੋਂ ਹੀ ਲੈ ਕੇ ਮੁਹਿੰਮ ਹੀ ਮੁਹਿੰਮ ਹੈ। ਬਹੁਤ ਵੱਡਾ।
ਕੈਂਡੀਡੇਟਸ ਨੂੰ ਕਿੱਦਾਂ ਦੇਖਦੇ ਹੋ, ਜਿਹੜੇ ਦੂਸਰੇ ਕੈਂਡੀਡੇਟ ਅੱਜ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਵੀ ਲਾ ਦਿੱਤਾ ਗਿਆ?
ਕਿ ਹਾਂ, ਜਿਹੜੇ ਵਿਰੋਧੀ ਉਹ ਵੀ ਅੱਜ ਵੀ ਅਨਾਉਂਸ ਕਰ ਦਿੱਤਾ ਗਿਆ ਐਮਐਲਏ ਬਟਾਲਾ। ਇਹ ਆਮ ਆਦਮੀ ਪਾਰਟੀ ਆਮ ਬੰਦਿਆਂ ਦੀ ਗੱਲ ਕਰਦੇ ਸੀ ਜੀ।
ਦੇਖੋ, ਪਹਿਲਾਂ ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ ਕਿ ਬੜਾ ਵੱਡਾ ਢੋਂਗ ਉਦੋਂ ਇਹਨਾਂ ਨੇ ਰਚਿਆ ਸੀ ਕਿ ਅਸੀਂ ਪੈਂਚਰਾਂ ਵਾਲੇ ਨੂੰ ਟਿਕਟਾਂ ਦਿੰਦੇ ਹਾਂ, ਦੁਕਾਨਦਾਰ ਨੂੰ ਟਿਕਟਾਂ ਦਿੰਦੇ ਹਾਂ, ਟੈਲੀਫੋਨ ਰਿਪੇਅਰ ਕਰਨ ਵਾਲੇ ਨੂੰ ਟਿਕਟਾਂ ਦਿੰਦੇ ਹਾਂ। ਤੇ ਹੁਣ ਪਹਿਲਾਂ ਜਿਹੜੀ ਕਿਸ਼ਤ ਆਈ ਉਹਦੇ 'ਚ ਮੰਤਰੀ ਸਾਰੇ ਖੜ੍ਹੇ ਕਰਤੇ, ਦੂਜੀ ਜਿਹੜੀ ਆਈ ਹੁਣ ਹੋਰ ਨਹੀਂ ਕੋਈ ਲੱਭਿਆ ਤੇ MLA ਖੜ੍ਹੇ ਕਰਤੇ, ਤੇ ਹੋਰ ਇੱਕ ਦੋ ਥਾਵਾਂ ਤੇ ਦੂਜੀਆਂ ਪਾਰਟੀਆਂ ਤੋਂ ਉਧਾਰੇ ਫੜ ਕੇ ਖੜ੍ਹੇ ਕਰ ਦਿੱਤੇ। ਤੇ ਹੁਣ ਆਮ ਆਦਮੀ ਪੰਜਾਬ 'ਚ ਮੁਕਾ ਹੀ ਦਿੱਤਾ। ਇਹੀ ਪ੍ਰਾਪਤੀ ਹੈ ਨਾ ਵੀ ਜਿਹੜਾ ਆਮ ਆਦਮੀ ਦੀ ਗੱਲ ਕਰਨੀ ਸੀ, ਆਮ ਆਦਮੀ ਤਾਂ ਹੁਣ ਖਤਮ ਹੋ ਗਿਆ, ਹੁਣ ਤਾਂ ਸਾਰੇ ਖਾਸ ਆਦਮੀ ਬਣ ਗਏ। ਇਸ ਕਰਕੇ ਤੇ ਇਹਨਾਂ ਨੂੰ ਪੁੱਛੋ ਕਿ ਹੁਣ ਤੁਹਾਡਾ ਉਹ ਕਿੱਥੇ ਗਿਆ। ਕਹਿੰਦੇ ਸੀ ਨਿੱਕਾ ਜਿਹਾ ਕੰਮ ਕਰਾਂਗੇ ਤੇ ਗਲੀ ਗਲੀ ਜਾ ਕੇ ਪੁੱਛਿਆ ਕਰਾਂਗੇ।
ਤੁਹਾਡੇ ਪਹਿਲਾਂ ਰਾਏ ਲਿਆ ਕਰਾਂਗੇ। ਤੇ ਅੱਜ ਜਿਹੜੇ ਹੁਣ ਕੈਂਡੀਡੇਟ ਦਿੱਤੇ ਆ, ਇਹ ਪੁੱਛੋ ਲੋਕਾਂ ਨੂੰ ਕਿੰਨੀ ਕੁ ਰਾਏ ਲਈ, ਹੁਣ ਰਾਏ ਲੈ ਕੇ ਦਿੱਤੇ। ਇਸ ਕਰਕੇ ਇਹ ਸਾਰਾ ਖੋਖਲਾਪਣ ਹੈ, ਹੁਣ ਲੋਕਾਂ ਨੂੰ ਸਮਝ ਲੱਗ।
ਚੀਮਾ ਸਾਹਿਬ ਜੀ, ਲਾਲਜੀਤ ਭੁੱਲਰ ਦੇ ਬਿਆਨ ਤੋਂ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਮਾੜੇ ਚ ਬੋਲਣ ਡਿਆ ਉਹ?
ਦੇਖੋ, ਬਹੁਤ ਮਾੜੀ ਮਾਨਸਿਕਤਾ ਦਾ ਜਿਹੜਾ ਇਹਨਾਂ ਦਾ ਸੱਤਾ ਦਾ ਹੰਕਾਰ ਹੈ ਨਾ, ਉਹ ਹੁਣ ਇਹਨਾਂ ਦੇ ਵਿੱਚੋਂ ਨਜ਼ਰ ਆਉਣਾ ਸ਼ੁਰੂ ਹੋ ਗਿਆ। ਜਿਹੜਾ ਜਿਸ ਤਰੀਕੇ ਲਾਲਜੀਤ ਭੁੱਲਰ ਨੇ ਇੱਕ ਪਾਰਟੀ ਮੀਟਿੰਗ ਦੇ ਵਿੱਚ ਜਾਤੀ ਸੂਚਕ ਸ਼ਬਦ ਵਰਤ ਕੇ ਤੇ ਕੁਛ ਪੰਜਾਬ ਦੀਆਂ ਜਿਹੜੀਆਂ ਬਹੁਤ ਮਹੱਤਵਪੂਰਨ ਭਾਈਚਾਰੇ ਉਹਨਾਂ ਨੂੰ ਜਲੀਲ ਕਰਨ ਦਾ, ਅਪਮਾਨਿਤ ਕਰਨ ਦਾ, ਔਰ ਸਾਡੀ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਗੁਰੂ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਜਾਤ ਪਾਤ ਰਹਿਤ ਸਮਾਜ ਦੀ ਸਿਰਜਣਾ ਕੀਤੀ। ਵਿਸਾਖੀ ਵਾਲਾ ਦਿਨ ਸੀ ਜਿੱਦਣ ਗੁਰੂ ਸਾਹਿਬ ਨੇ ਇਹ ਜਾਤ ਪਾਤ ਊਚ ਨੀਚ ਛੂਆਛਾਤ ਖਤਮ ਕੀਤਾ ਸੀ, ਤੇ ਉਸ ਦਿਨ ਜਦੋਂ ਵੀਡੀਓ ਵਾਇਰਲ ਹੋਈ ਤੇ ਮਨ ਨੂੰ ਬੜਾ ਦੁੱਖ ਲੱਗਿਆ। ਮੈਂ ਤਾਂ ਉਦੋਂ ਹੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਮੰਗ ਕੀਤੀ ਸੀ ਵੀ ਇਮੀਡੀਏਟ FIR ਦਰਜ ਕਰਕੇ ਕਿ ਬਹੁਤ ਪ੍ਰੋਵੋਕੇਟਿਵ ਹੈ ਇਹ, ਜਿਹੜੀ ਹੈ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਇੱਥੇ ਕ੍ਰਿਮੀਨਲ ਧਾਰਾਵਾਂ ਦੇ ਅੰਦਰ ਕੇਸ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਜਾਵੇ। ਪਰ ਹੁਣ ਇਹ ਤਾਂ ਇਲੈਕਸ਼ਨ ਕਮਿਸ਼ਨ ਤੇ ਹੈ, ਤੁਸੀਂ ਪੁੱਛੋ ਉਹਨਾਂ ਨੂੰ। ਪਰ ਇਹ ਜਿਹੜਾ ਕੇਸ ਹੈਗਾ ਇਹ ਹੇਟ ਸਪੀਚ ਹੈ ਪ੍ਰੈਕਟੀਕਲੀ। ਇਹ ਜਿਹੜੇ ਮਿਹਨਤੀ